ਹੈਲੋ, ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ, ਸਾਰੇ ਠੀਕ ਠਾਕ ਹੋ ਵੀਰੇ? ਆਪਾਂ ਆਏ ਸੀਗੇ ਛੁੱਟੀ 2-2.5 ਸਾਲਾਂ ਬਾਅਦ ਤੇ ਬੁਲਟ ਖੜਾ ਸੀਗਾ ਆਪਣੇ ਘਰੇ ਤੇ ਮੈਂ ਆਪਣੀ ਖੜਾ ਕੇ ਚਲੇ ਗਿਆ ਸੀ ਲੌਕ ਲੂਕ ਲਾ ਕੇ। ਤੇ ਦੇਖਦੇ ਹਾਂ ਕੀ ਹਾਲਤ ਇਹਦੀ ਹੋਈ ਆ। ਤੇ ਆਓ ਦੇਖੋ ਕੀ ਸਿਸਟਮ ਬਣਿਆ, ਇਹਨਾਂ ਨੇ ਘਰਦਿਆਂ ਨੇ ਕੱਪੜਾ ਕੁੱਪੜਾ ਦੇ ਕੇ ਖੜਾਇਆ ਪਿਆ। ਪਤਾ ਨਹੀਂ ਸਟਾਰਟ ਹੋਊਗਾ, ਪਤਾ ਹੀ ਨਹੀਂ, ਪਤਾ ਨਹੀਂ ਕੀ ਭਰਿਆ ਵਾ। ਦੇਖੋ ਮਿੱਟੀ ਨਾਲ ਕੀ ਹਾਲ ਕਰਿਆ ਇਹਨਾਂ ਨੇ, ਐ ਨਹੀਂ ਵੀ ਸਾਫ਼ ਸੂਫ ਕਰ ਦਈਏ ਪੂਰਾ। ਕੀ ਹਾਲਤ ਆ ਦੇਖੋ। 2 ਸਾਲ ਬਾਅਦ ਚੱਕਣਾ ਗਾ ਆਪਾਂ ਤੇ 2 ਸਾਲ ਬਾਅਦ ਦੇਖਦੇ ਹਾਂ ਵੀ ਮੁਗਲ ਆਇਲ ਹੈਗਾ ਜੇ ਨਹੀਂ ਹੈਗਾ, ਬੈਟਰੀ ਦੀ ਪ੍ਰੋਸੀਜਰ ਕੀ ਆ, ਕੀ ਸਿਸਟਮ ਆ, ਚੱਲੂ ਜਾਂ ਨਹੀਂ ਚੱਲੂ, ਦੇਖਦੇ ਆ। ਤੇ ਅੱਗੇ ਦੇਖ, ਆਹ ਦੇਖੋ ਜੀ ਗਰਦਨਾਂ ਕੀ ਹਾਲ ਹੋਇਆ ਦੇਖੋ। ਇਹਨੂੰ ਘੱਟੋ ਘੱਟ 2.5 ਸਾਲ ਹੋ ਗਏ ਖੜੇ ਨੂੰ, 2-2.5 ਸਾਲ ਹੋ ਗਏ ਖੜੇ ਨੂੰ, ਕਿਉਂਕਿ ਚਲਾਇਆ ਨਹੀਂ। ਦੇਖੋ ਕੀ ਹਾਲਤ ਹੋਈ ਆ, ਕੁੱਕ ਭਰੀ ਹੋਈ, ਜਾਮ ਹੋਇਆ ਵਾ ਸਾਰਾ। ਆਹ ਦੇਖੋ ਕਿੰਨੀ ਮਿੱਟੀ ਹੋ ਰਹੀ, ਇੱਧਰ ਦੇਖੋ ਵੀਰੇ। ਇਹਨੂੰ ਚੰਗੀ ਤਰ੍ਹਾਂ, ਮੇਰਾ ਕਹਿਣ ਦਾ, ਵੀਡੀਓ ਬਣਾਉਣ ਦਾ ਇਹੀ ਮਕਸਦ ਆ ਵੀ ਜਦ ਵੀ ਤੁਸੀਂ ਚੀਜ਼ ਖੜਾ ਕੇ ਜਾਂਦੇ ਹੋ, ਪੂਰਾ ਪ੍ਰਬੰਧ ਕਰਕੇ ਰੱਖੋ, ਫਿਰ ਬਚੂਗਾ। ਮੇਰੇ ਹਿਸਾਬ ਨਾਲ ਹੁਣ ਇਹਦੇ ਪਤਾ ਨਹੀਂ ਕਿੰਨੇ ਪੈਸੇ ਲੱਗਣਗੇ। ਅੱਜ ਤੁਹਾਨੂੰ ਸਾਰੀ ਪ੍ਰੋਸੀਜਰ ਦਿਖਾਵਾਂਗੇ ਸਰਵਿਸ ਤੇ ਕਿੰਨੇ ਪੈਸੇ ਲੱਗਦੇ ਨੇ, ਕੀ ਗੱਲਬਾਤ ਆ। ਬਣੇ ਰਹੋ ਅੱਗੇ। ਹਾਲ ਹੋ ਗਿਆ। ਦਿਖਾ ਬਾਈ ਕੱਲੇ ਕੱਲਾ ਨੂੰ। ਦੇਖੋ ਜੀ, ਇਹਦਾ ਹਾਲਤ ਬੁਰਾ ਹੀ ਹੋ ਗਿਆ 2.5 ਸਾਲਾਂ ਬਾਅਦ। ਨਾ ਤਾਂ ਇਹ 'ਚ ਮੁਗਲੈਲ ਆ, ਨਾ ਇਹਦੇ ਵਿੱਚ ਕੁਝ ਹੋਰ ਹੈਗਾ। ਮਤਲਬ ਦੇਖ ਸਕਦੇ ਹੋ ਤੁਸੀਂ ਕਿੰਨੀ ਹਾਲਤ ਗੰਭੀਰ ਆ। ਬਾਕੀ ਹੁਣ ਦੇਖਦੇ ਹਾਂ ਜੀ ਕਿੰਨੇ ਪੈਸੇ ਲੱਗਦੇ ਨੇ ਤੇ 1000 ਲੱਗਦਾ, 2000 ਲੱਗਦਾ, 10,000 ਲੱਗਦਾ। ਤੇ ਵੀਡੀਓ ਫੁੱਲ ਵਾਚ ਕਰਿਆ ਕਰੋ ਵੀਰੇ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਦਿਖਾਉਣੇ ਅੱਗੇ ਏਜੰਸੀ ਜੀ ਕੀ ਹੁੰਦਾ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ, ਸਾਰੇ ਠੀਕ ਠਾਕ ਹੋ ਜੀ? ਆਪਾਂ ਚੱਲੇ ਵੀਰੇ ਬੁਲਟ ਦੀ ਸਰਵਿਸ ਕਰਾਉਣ। ਤੁਹਾਨੂੰ ਪਤਾ ਕੀ ਆ, ਉਹ 2 ਸਾਲਾਂ ਬਾਅਦ ਚੱਕਿਆ, ਮਸਾਂ ਹੀ ਸਟਾਰਟ ਹੋ ਗਿਆ, ਪਰ ਹੁਣ ਇਹਦਾ ਕੰਮ ਕੁੰਮ ਕਰਾ ਦਈਏ ਬਾਈ। ਦੇਖਦੇ ਆ ਕੀ ਬਣਦਾ, ਕਿੰਨੇ ਪੈਸੇ ਲੱਗਦੇ ਨੇ। 2 ਸਾਲਾਂ ਬਾਅਦ ਸਟਾਰਟ ਹੋ ਗਿਆ, ਪਰ ਬੈਟਰੀ ਬੂਟਰੀ ਬਾਈ ਖਤਮ ਹੋ ਗਈ ਸਾਰੀ ਜਮੀ, ਲਿੱਬੜ ਲੁੱਬੜ ਗਿਆ, ਧੋਣ ਵਾਲਾ, ਸਾਰਾ ਕੁਝ ਕਰਨ ਵਾਲਾ। ਤੇ ਬਣੇ ਰਹੋ ਜਰੂਰ ਵੀਰੇ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, YouTube ਤੇ ਪੇਜ ਤੇ ਫੋਲੋ ਕਰਿਆ ਕਰੋ। ਠੀਕ ਆ ਜੀ। ਆ ਖਿਡੌਣੇ ਦੇਖੋ ਬਾਈ, ਐ ਰੱਖੀ ਬੈਠੇ ਨੇ। ਦੇਖੋ ਟਰੈਕਟਰ, ਆ ਬੈਠਾ ਚੋਬਰ।
ਚੱਲੀਏ। ਮਾੜੀ ਆ। ਹਰਿਆਲੀ ਦੇਖ ਲਓ ਤੁਸੀਂ, ਹਰਿਆਲੀ। ਜਾਂਦਾ ਇਹ ਬਾਹੇ ਵੜਦਾ, ਕਹਿੰਦਾ ਘੁੰਮਣ ਕਮਾਉਣ ਨੂੰ ਕਹਿੰਦਾ ਥਾਰ ਰੱਖੀ ਆ। ਬੁਲਟ ਕਹਿੰਦਾ ਰੱਖਿਆ ਮੁੰਡਾ, ਕਹਿੰਦਾ ਪਟਾਕੇ ਪਾਉਣ ਨੂੰ। ਬਸ ਚੱਲਦਾ ਵਧੀਆ, ਸਵਾਦ ਹੀ ਆ ਪੂਰਾ ਆਉਂਦਾ ਬਾਈ। 2 ਸਾਲਾਂ ਬਾਅਦ ਚੀਜ਼ ਚਲਾਈ ਦਾ ਨਜ਼ਾਰਾ ਬਹੁਤ ਆਉਂਦਾ, ਸਹੀ ਗੱਲ ਆ। ਆ ਗਏ ਬਾਈ ਦੁਕਾਨ ਤੇ, ਮਾੜਾ ਜਿਹਾ ਕੰਮ ਆ ਦੋ।
ਹਾਂਜੀ ਪੰਜਾਬੀਓ, ਆਪਾਂ ਪਹੁੰਚ ਚੁੱਕੇ ਹਾਂ ਏਜੰਸੀ ਦੇ ਵਿੱਚ ਬੁਲਟ ਲੈ ਕੇ। ਤੇ ਬੁਲਟ ਚੱਕੇ ਨੂੰ ਆਪਾਂ ਨੇ ਵੀਰੇ 25-26 ਮਹੀਨੇ ਹੋ ਗਏ ਖੜ੍ਹੇ ਨੂੰ। ਤੇ ਆਪਾਂ ਇਹਦੀ ਸਰਵਿਸ ਕਰੀ ਆ, ਖਰਚਾ ਟੋਟਲ ਦੇ ਟੋਟਲ ਖਰਚਾ ਇਹਦੇ 'ਤੇ 4000 ਰੁਪਈਆ ਲੱਗ ਜਾਣਾ ਬਾਈ ਜੀ। ਸਰਵਿਸ 2100 ਰੁਪਈਆ, ਚੈਨ ਵੀ ਖਰਾਬ ਹੋ ਗਈ ਖੜ੍ਹੇ ਦੀ, ਜਾਮ ਹੋ ਗਈ ਤੇ ਬ੍ਰੇਕਾਂ ਵੀ ਖਰਾਬ ਹੋ ਗਈਆਂ ਤੇ ਜਿਹੜੀ ਆ ਤੇਲ ਵਾਲੀ ਕੁੱਪੀ ਜਿਹੀ ਦੇਖਦੇ ਹੋ, ਇਹ ਵੀ ਲੀਕ ਹੋ ਗਈ ਖੜ੍ਹੇ ਖੜ੍ਹੇ ਦੀ ਮਤਲਬ। ਤੇ ਸਾਰਾ ਹੀ ਕੰਮ ਹੋਣ ਵਾਲਾ ਹੋ ਗਿਆ ਖੜ੍ਹੇ ਕਰਕੇ ਇਹਦਾ। ਤੇ 4000 ਰੁਪਈਆ ਦਾ ਖਰਚਾ ਇਹਦੇ 'ਤੇ ਐਟ ਏ ਟਾਈਮ ਆ ਹੀ ਗਿਆ ਮਤਲਬ, ਤੁਸੀਂ ਦੇਖਿਓ। ਤੇ ਬਾਕੀ ਵੀਰੇ ਵੀਡੀਓ ਨੂੰ ਵਾਚ ਕਰੀ ਸਾਰਿਆਂ ਦਾ ਧੰਨਵਾਦ, ਇੱਥੇ ਤੱਕ ਪਹੁੰਚੇ ਤੁਸੀਂ, ਠੀਕ ਆ। ਤੇ ਚੈਨਲ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਕਰ ਲਿਓ ਲਾਇਕ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ। ਤੇ ਬੁਲਟ ਦਾ ਵੀਰੇ ਧਿਆਨ ਰੱਖਿਆ ਕਰੋ ਹਰੇਕ ਚੀਜ਼ ਦਾ, ਮਸ਼ੀਨਰੀ ਦਾ, ਤੇ ਕੱਪੜਾ ਲੀੜਾ ਪੂਰਾ ਢੱਕ ਕੇ ਦਓਗੇ ਤਾਂ ਚੀਜ਼ ਬਚਾਅ ਰਹਿ ਜੂਗਾ, ਤੇ ਨਹੀਂ ਤਾਂ ਫਿਰ ਇੱਕਣੀ 3-4 ਹਜ਼ਾਰ ਰੁਪਏ ਦਾ ਖਰਚਾ ਹੋਇਆ ਕਰੂਗਾ। ਠੀਕ ਹੈ ਜੀ। ਜਾਂਦੇ ਵਕਤ ਤੁਸੀਂ ਬੈਟਰੀ ਜ਼ਰੂਰ, ਬੈਟਰੀ ਦੀਆਂ ਤਾਰਾਂ ਲਾਹ ਕੇ ਜਾਣਾ ਗਾ, ਠੀਕ ਹੈ। ਤੇ ਬੈਟਰੀ ਦੀਆਂ ਤਾਰਾਂ ਲਾਹ ਕੇ ਜਾਓਗੇ ਤਾਂ ਕੋਈ ਸ਼ਾਰਟ ਸਰਕਟ ਨਹੀਂ ਹੁੰਦਾ ਗਾ ਖੜ੍ਹੇ ਦਾ, ਅੱਗ ਲੱਗਣ ਤੋਂ ਬਚਾਅ ਰਹਿ ਜਾਂਦਾ। ਚਲੋ ਠੀਕ ਹੈ ਜੀ, ਆਪਣਾ ਮੋਟਰਸਾਈਕਲ ਹੋ ਗਿਆ ਵਾਸ਼ਿੰਗ ਤੇ ਬਾਈ ਵੀ ਰੀਝਾਂ ਕੱਢਣ ਲੱਗਿਆ, ਪੂਰੀਆਂ ਤਿਆਰ ਕਰਨ ਲੱਗਿਆ। ਤੇ ਚੈਨਲ ਨੂੰ ਜ਼ਰੂਰ ਕਰ ਲਿਓ ਫੋਲੋ ਵੀਰੇ, ਸਾਰਿਆਂ ਦਾ ਧੰਨਵਾਦ।